ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ ਸਵਾ ਛੇ ਦਾ, ਸਵਾ ਛੇ ਦਾ ਟਾਈਮ ਆ, ਛੇ ਪੰਦਰਾਂ ਹੋ ਗਏ ਤੇ ਚਾਹ ਪਾਣੀ ਪੀ ਕੇ ਆਪਾਂ ਆ ਗਏ ਕਿਚਨ ਵਿੱਚ। ਇੱਧਰ ਮੈਂ ਰੱਖੀ ਕੜਾਹੀ, ਬਣਾਉਂਗੀ ਭਿੰਡੀ ਦੀ ਸਬਜ਼ੀ। ਪਿਆਜ਼ ਕੱਟਣੇ ਨੇ, ਭਿੰਡੀ ਕੱਟੀ ਪਈ ਹੈ, ਬਸ ਪਿਆਜ਼ ਮੈਂ ਕੱਟ ਕੇ, ਇਹਨੇ ਤੇਲ ਗਰਮ ਹੋ ਗਿਆ ਨੇ, ਪਿਆਜ਼ ਕੱਟੇ ਜਾਣਗੇ, ਸਬਜ਼ੀ ਬਣਾਉਂਗੀ। ਕੰਮ ਹੋ ਜਾਂਦੇ ਨੇ ਸਵੇਰੇ ਸਵੇਰੇ ਸ਼ੁਰੂ, ਡਸਟਬਿਨ ਖਾਲੀ ਕਰਕੇ ਆਉਣੀ, ਫਿਰ ਹੌਲੀ ਹੌਲੀ ਸਬਜ਼ੀ ਬਣੀ ਚੱਲੂਗੀ ਤੇ ਮੈਂ ਡਸਟਬਿਨ ਖਾਲੀ ਕਰਾਉਂਗੀ, ਆ ਕੇ ਕੜਛੀ ਮਾਰੀ ਜੇ ਕਰੋ, ਆਏ ਨਿੱਕੇ ਨਿੱਕੇ ਕੰਮ ਨਾਲ ਨਾਲ ਹੋ ਜਾਣਗੇ, ਨਾਲ ਨਾਲ ਸਬਜ਼ੀ ਬਣੀ ਚੱਲੂਗੀ। ਤੇ ਮੈਂ ਤੁਹਾਨੂੰ ਇੱਕ ਦੋ ਚੀਜ਼ਾਂ ਦਿਖਾਦਾ। ਮੇਰੇ ਘਰ ਹੁਣ ਵਲੌਗ ਸ਼ੁਰੂ ਤਾਂ ਕਰਿਆ ਨਾ, ਫਿਰ ਮੈਂ ਕੰਮ 'ਚ ਬਿਜ਼ੀ ਹੋ ਜਾਣੀ ਆ। ਕੱਲ ਅਸੀਂ ਗਏ ਸੀ ਬਾਜ਼ਾਰ, ਸਾਨੂੰ ਕੋਈ ਕੰਮ ਹੋ ਗਿਆ, ਇੱਕ ਦੋ ਚੀਜ਼ਾਂ ਮੈਂ ਲੈਣੀਆਂ ਸੀ। ਲੈਣੀ ਤਾਂ ਇੱਕ ਚੀਜ਼ ਸੀ, ਫਿਰ ਇੱਕ ਅੱਧੀ ਵੱਧ ਆ ਜਾਂਦੀ ਨਾਲ, ਹਨਾ, ਦੇਖ ਕੇ ਯਾਦ ਆ ਜਾਂਦਾ। ਮੈਂ ਲੈਣੀ ਸੀ ਬਾਸਕਟ, ਇੱਕ ਬਾਸਕਟ ਲੈਣੀ ਸੀ ਹੈਂਡਲ ਵਾਲੀ, ਪਰ ਮੈਨੂੰ ਆ ਵੀ ਦਿਖੀ ਦਿਖਾਈ ਉਹਨਾਂ ਨੇ, ਉਹ ਕਹਿੰਦੇ ਆ ਵੀ ਬਾਸਕਟ ਐਦਾਂ ਢੱਕਣ ਲਿਡ ਵਾਲੀ ਲੈਣੀ ਸੀ ਮੈਂ, ਤਾਂ ਕਿ ਆਪਾਂ ਬਾਸਕਟ ਕਵਰ ਕਰ ਸਕੀਏ। ਸੋ ਆ ਮੈਂ ਲੈ ਕੇ ਆਈ ਹਾਂ ਬਾਸਕਟ, ਨਿਆਸਾ ਦੀ ਹੈ ਤੇ ਇਹਦਾ ਪ੍ਰਾਈਸ ਸੀ ਕੁਛ ਢਾਈ ਸੌ ਦੇ ਕਰੀਬ ਸੀ ਇਹਦਾ ਪ੍ਰਾਈਸ। ਕਾਫੀ ਜ਼ਿਆਦਾ ਮਜ਼ਬੂਤ, ਪੂਰੀ ਸਟਰਡੀ ਹੈ, ਉੱਪਰ ਲਿਡ ਵੀ ਹੈ। ਜੇ ਆਪਾਂ ਇਹਦੇ ਉੱਪਰ ਵੀ ਇੱਕ ਬਾਸਕਟ ਹੋਰ ਰੱਖਣੀ ਹੋਵੇ ਉਹ ਵੀ ਰੱਖ ਸਕਦੇ, ਸਟੈਕੇਬਲ ਆ। ਕਾਫੀ ਡੀਪ ਬਾਸਕਟ ਹੈ ਇਹ। ਇਹ ਕਬਰਡ ਦੇ ਅੰਦਰ ਰੱਖਣ ਵਾਸਤੇ ਲੈ ਕੇ ਆਈ ਹਾਂ ਮੈਂ ਬਾਸਕਟ। ਇਹ ਗਰੋਸਰੀ ਵਾਲੀ ਕਬਰਡ 'ਚ ਵੀ ਆਪਾਂ ਯੂਜ਼ ਕਰ ਸਕਦੇ ਹਾਂ, ਕਬਰਡ 'ਚ ਵੀ ਯੂਜ਼ ਕਰ ਸਕਦੇ ਹਾਂ। ਇਸ ਤੋਂ ਬਿਨਾਂ ਲੈ ਕੇ ਅਸੀਂ ਇੱਕ ਚਾਹ ਪੂਣੀ ਘਿਓ ਵਾਸਤੇ, ਜਿਹੜੀ ਘਿਓ ਵਾ ਘਿਓ ਵਾਸਤੇ ਪਹਿਲਾਂ ਵਾਲੀ ਰੱਖੀ ਹੋਈ ਸੀ ਉਹ ਚਾਹ ਦੀ ਲਗਾ ਲਈ, ਫਿਰ ਮੈਂ ਘਿਓ ਵਾਸਤੇ ਆਹ ਲਈ। ਆਹ ਵਾਲੀ ਅੰਦਰ ਜਾਲੀ ਸਟੀਲ ਦੀ ਹੈ, ਬਾਹਰ ਵਾਲੀ ਪਲਾਸਟਿਕ ਦੀ ਹੈ। ਮੈਂ ਚਲੋ ਕਦੇ ਕਦੇ ਯੂਜ਼ ਕਰਨੀ ਹੁੰਦੀ ਹੈ ਨਾ, ਆਹ ਵਾਲੀ ਲੈ ਕੇ ਆਈ ਹਾਂ, ਉਹ ਪੂਰੀ ਹੈਵੀ ਚ ਹੈ, ਵਧੀਆ। ਇੱਕ ਚੀਜ਼ ਮੈਨੂੰ ਦਿਖ, ਆਹ ਚੀਜ਼ ਮੈਂ ਲੈਣੀ ਨਹੀਂ ਸੀ, ਮੈਨੂੰ ਉੱਥੇ ਦਿਖ ਗਈ, ਮੈਨੂੰ ਵਧੀਆ ਲੱਗੀ ਚੀਜ਼। ਆ ਦੇਖੋ, ਇਹ ਇੱਦਾਂ ਇਹ ਛੋਟੇ ਛੋਟੇ ਕੰਟੇਨਰਸ ਨੇ, ਹੈਂਡਲ ਲੱਗੇ ਹੋਏ ਨੇ। ਇਹ ਫਰਿੱਜ 'ਚ ਵੀ ਆਪਾਂ ਯੂਜ਼ ਕਰ ਸਕਦੇ ਹਾਂ ਤੇ ਆਪਣੇ ਗਰੋਸਰੀ ਵਾਲੀ ਕਬਰਡ 'ਚ ਵੀ ਯੂਜ਼ ਕਰ ਸਕਦੇ ਹਾਂ, ਡਰੈਸਿੰਗ ਟੇਬਲ ਤੇ ਵੀ ਯੂਜ਼ ਕਰ ਸਕਦੇ ਹਾਂ। ਆਪਣਾ ਕੋਈ ਮੇਕਅਪ ਪ੍ਰੋਡਕਟਸ, ਕੋਈ ਰਬੜ ਬੈਂਡਸ, ਕਲਚਰਸ ਪਾਉਣ ਨੂੰ ਅੱਛੇ ਲੱਗੇ ਮੈਨੂੰ, ਮਲਟੀਪਰਪਸ ਯੂਜ਼ ਨੇ, ਪਰ ਮੈਂ ਫਰਿੱਜ ਲਈ ਯੂਜ਼ ਕਰੂੰਗੀ ਇਹਨਾਂ ਨੂੰ। ਫਰਿੱਜ ਲਈ ਲੈ ਕੇ ਆਈ ਹਾਂ। ਜਿਵੇਂ ਕਿ ਅਸੀਂ ਥੋੜ੍ਹੇ ਜਿਹੇ ਐਗਸ ਆਹ ਫਰਿੱਜ ਵਿੱਚ ਰੱਖ ਲੈਂਦੇ ਹਾਂ, ਜੇ ਬਹੁਤ ਜ਼ਿਆਦਾ ਲੈ ਕੇ ਆਉਂਦੇ ਹਾਂ, ਇਕੱਠੀ ਵੱਡੀ ਟਰੇ ਲੈ ਕੇ ਆਉਂਦੇ ਹਾਂ, ਤੇ ਫਿਰ ਥੋੜ੍ਹੇ ਜਿਹੇ ਐਗਸ ਇਹਦੇ ਵਿੱਚ ਪਾ ਕੇ ਕਵਰ ਕਰਕੇ ਆਪਾਂ ਰੱਖ ਸਕਦੇ ਹਾਂ ਨਾ। ਕੋਈ ਟਮਾਟਰ, ਅਦਰਕ, ਹਰੀ ਮਿਰਚ ਰੱਖਣਾ, ਕੋਈ ਸਬਜ਼ੀ ਕੱਟ ਕੇ ਰੱਖਣੀ ਆਪਾਂ ਉਹ ਵੀ ਰੱਖ ਸਕਦੇ ਹਾਂ, ਨਿੰਬੂ ਰੱਖਣੇ ਨੇ ਉਹ ਵੀ ਰੱਖ ਸਕਦੇ ਹਾਂ। ਤੇ ਫਿਰ ਮੇਰੇ ਘਰੇ ਆ ਕੇ ਦਿਮਾਗ ਵਿੱਚ ਆਇਆ ਵੀ ਮੈਂ ਵੱਡੇ ਸਾਈਜ਼ ਦੇ ਵੀ ਦੇਖਣੇ ਸੀ ਇਹਦੇ ਨਾਲ ਦੇ, ਉਹ ਮੇਰੇ ਹੋਣਗੇ ਤਾਂ ਹੈਗੇ ਉਹਨਾਂ ਕੋਲ, ਪਰ ਮੇਰੇ ਦਿਮਾਗ 'ਚ ਆਈ ਨਹੀਂ ਗੱਲ ਉਦੋਂ। ਫਿਰ ਕਦੇ ਗੇੜਾ ਲੱਗਿਆ ਨਾ, ਇਹਦੇ ਨਾਲ ਦੇ ਵੱਡੇ ਸਾਈਜ਼ ਦੇ ਵੀ ਲੈ ਕੇ ਆਉਂਗੀ ਦੋ ਚਾਰ ਕੰਟੇਨਰ, ਤਾਂ ਕਿ ਫਰਿੱਜ ਵਿੱਚ ਆਪਾਂ ਰੱਖ ਸਕੀਏ। ਜਿਵੇਂ ਪਿਆਜ਼ ਛਿਲਦੇ ਹਾਂ ਅਸੀਂ, ਪਿਆਜ਼ ਛਿੱਲੇ ਹੋਏ ਪਿਆਜ਼ ਆ ਗਏ, ਮੈਂ ਜ਼ਿਪਲੌਕ ਪਾਊਚ ਪਾ ਲੈਂਦੀ ਹਾਂ, ਵੀ ਇਹ ਜਿਹਾ ਕੰਟੇਨਰ ਇੱਕ ਲਾ ਲਈਏ। ਡੀਪ ਆ ਕਾਫੀ ਆ, ਦੇਖੋ ਜਿਵੇਂ ਛੋਟਾ ਸਾਈਜ਼ ਹੈ, ਕਾਫੀ ਡੀਪ ਹੈ ਇਹ, ਅੱਛਾ ਲੱਗਿਆ ਮੈਨੂੰ ਇਹਦਾ। ਹਾਂ, ਢੱਕਣ ਵੀ ਬਹੁਤ ਜ਼ਿਆਦਾ ਲੂਜ਼ ਨਹੀਂ ਹੈਗਾ, ਜੇ ਆਪਾਂ ਕਹੀਏ ਜਮੇ ਢਿੱਲਾ ਨਹੀਂ, ਅੱਛੀ ਤਰ੍ਹਾਂ ਪੂਰਾ ਅੰਦਰ ਹੈ ਇਹਦਾ।
ਪ੍ਰੈਸ ਕਰਕੇ ਅੰਦਰ ਤੱਕ ਬੰਦ ਹੋ ਜਾਂਦਾ। ਔਰ ਸਟੈਕੇਬਲ ਨੇ, ਇੱਕ ਦੇ ਉੱਪਰ ਇੱਕ ਆਪਾਂ ਇੱਦਾਂ ਰੱਖ ਸਕਦੇ ਹਾਂ। ਜਿਹੜੀ ਚੀਜ਼ ਆਪਾਂ ਇੱਕ ਦੇ ਉੱਪਰ ਇੱਕ ਰੱਖ ਸਕੀਏ, ਉਹ ਬਹੁਤ ਹੀ ਵਧੀਆ ਮੈਨੂੰ ਲੱਗਦੀ ਹੈ। ਆਪਣੀ ਜਗ੍ਹਾ ਵੀ ਬਚ ਜਾਂਦੀ ਹੈ, ਫਰਿੱਜ ਵਿੱਚ ਰੱਖਣਾ ਹੋਵੇ, ਚਾਹੇ ਆਪਾਂ ਕਿਚਨ 'ਚ ਰੱਖਣਾ ਹੋਵੇ, ਚਾਹੇ ਗਰੋਸਰੀ ਕਬਰਡ 'ਚ ਰੱਖਣਾ ਹੋਵੇ। ਆਹ ਦੇਖੋ, ਸਟੈਕੇਬਲ ਨੇ ਔਰ ਹੈਂਡਲ ਲੱਗੇ ਨੇ ਚੱਕਣ ਵਾਸਤੇ, ਈਜ਼ੀ ਹੋ ਜਾਂਦਾ। ਸੋ ਚਲੋ ਜੀ, ਹੁਣ ਸ਼ੁਰੂ ਕਰਦੇ ਹਾਂ ਕੰਮ, ਸਬਜ਼ੀ ਬਣਾਉਣਾ। ਮੈਂ ਕਿਹਾ ਤੁਹਾਨੂੰ ਸਵੇਰੇ ਸਵੇਰੇ ਦੋ ਚੀਜ਼ਾਂ ਦਿਖਾਦਾ, ਪਤਾ ਕਿ ਮੈਂ ਫਿਰ ਵਾਸ਼ ਕਰ ਦੂੰਗੀ ਇਹਨੂੰ, ਤਾਂ ਕਰਕੇ ਕੱਲ੍ਹ ਦੇ ਸ਼ਾਮ ਨੂੰ ਅਸੀਂ ਗਏ ਸੀ ਤੇ ਐਂ ਲਿਆਂਦੀਆਂ ਪਈਆਂ ਸੀ। ਮੈਂ ਕਿਹਾ ਚਲ ਫਿਰ ਮੈਂ ਹੁਣ ਇਹਨੂੰ ਵਾਸ਼ ਕਰਦਾ ਹਨਾ, ਵਾਸ਼ ਕਰਕੇ ਫਿਰ ਯੂਜ਼ ਕਰ ਲਈਏ। ਔਰ ਆਹ ਵਾਲੇ ਕੰਟੇਨਰਸ ਦਾ ਪ੍ਰਾਈਸ ਹੈਗਾ ਪੰਜਾਹ ਈਚ, ਇੱਕ ਪੰਜਾਹ ਦਾ, ਦੋ ਸੌ ਦੇ ਆਏ ਨੇ ਇਹ। ਮੈਂ ਕਿਹਾ ਦੱਸਣਾ ਭੁੱਲ ਗਈ, ਹੁਣ ਮੈਂ ਵਾਸ਼ ਕਰਤੇ ਫਿਰ ਮੈਂ ਦੱਸਣੀ। ਇੱਧਰ ਸਬਜ਼ੀ ਵੀ ਬਣਨੀ ਰੱਖਤੀ। ਸੌ ਰੁਪੀਸ ਦੇ ਦੋ ਨੇ, ਪੰਜਾਹ ਦਾ ਇੱਕ ਹੈ, ਕਿਉਂਕਿ ਫਿਰ ਭੈਣਾਂ ਨੂੰ ਹੁੰਦਾ ਨਾ ਕੋਈ ਚੀਜ਼ ਆਪਾਂ ਖਰੀਦੀ ਉਹਦਾ ਪ੍ਰਾਈਸ ਵੀ ਆਪਾਂ ਨੂੰ ਪਤਾ ਹੋਵੇ, ਆਪਾਂ ਅੰਦਾਜ਼ਾ ਜਿਹਾ ਲਾਉਣ ਲੱਗ ਜਾਂਦੇ ਵੀ ਇਹ ਠੀਕ ਹੈ, ਪ੍ਰਾਈਸ ਠੀਕ ਹੈ। ਕੁਆਲਿਟੀ ਬਹੁਤ ਅੱਛੀ ਹੈ ਇਹਨਾਂ ਦੀ, ਬਹੁਤ ਅੱਛੀ ਕੁਆਲਿਟੀ ਹੈ। ਉਹ ਨਹੀਂ ਹੈਗਾ ਕਿ ਇੱਕ ਪਲਾਸਟਿਕ ਗੰਦੀ ਹੁੰਦੀ, ਉਹ ਨਹੀਂ ਹੈਗਾ। ਔਰ ਇੱਧਰ ਬਣ ਚੁੱਕੀ ਹੈ ਭਿੰਡੀ ਦੀ ਸਬਜ਼ੀ। ਜਿਸ ਦਿਨ ਸਬਜ਼ੀ ਥੋੜ੍ਹੀ ਹੁੰਦੀ ਹੈ, ਫਿਰ ਮੈਂ ਆਹ ਵਾਲੀ ਕੜਾਹੀ 'ਚ ਬਣਾ ਲਾਂ। ਜਿਹੜੀ ਸਟੀਲ ਦੀ ਕੜਾਹੀ ਹੈ ਨਾ, ਉਹ ਨੀਚੋਂ ਜਿਹੜਾ ਬੇਸ ਹੈ ਕਾਫੀ ਜ਼ਿਆਦਾ ਚੌੜਾ, ਉਹ 'ਚ ਜ਼ਿਆਦਾ ਸਬਜ਼ੀ ਤਾਂ ਠੀਕ ਆ ਜਾਂਦੀ ਹੈ, ਥੋੜ੍ਹੀ ਜਿਹੀ ਠੀਕ ਨਹੀਂ ਆਉਂਦੀ। ਫਿਰ ਥੋੜ੍ਹੀ ਕਰਕੇ ਮੈਂ ਕੜਾਹੀ 'ਚ ਬਣਾ ਲਈ ਅਤੇ ਸਬਜ਼ੀ ਬਣ ਗਈ, ਆਟਾ ਗੁੰਨਤਾ। ਅਤੇ ਹੁਣ ਮੈਂ ਕਰ ਰਹੀ ਹਾਂ ਡਸਟਿੰਗ। ਡਸਟਿੰਗ ਕਰਨੀ ਸਭ ਦੇ ਰੂਮ ਦੀ। ਮੇਰੇ ਰੂਮ ਦੀ ਹਾਲਤ ਬੁਰੀ ਹੋਈ ਪਈ ਸੀ। ਫਿਰ ਮੈਂ ਨਾ ਦੂਜੇ ਕੰਮ ਨੂੰ ਪਹਿਲਾਂ ਜ਼ਿਆਦਾ ਅਹਿਮੀਅਤ ਦੇ ਦਿੰਦੀ ਹਾਂ, ਜਿਵੇਂ ਲੌਬੀ ਕਲੀਨ ਕਰਨੀ ਹੈ, ਕਿਚਨ ਵੀ ਸਾਫ਼ ਹੋਵੇ, ਉਹ ਚੀਜ਼ਾਂ ਨੂੰ ਜ਼ਿਆਦਾ ਮੈਂ ਪਹਿਲ ਦਿੰਦੀ ਹਾਂ। ਅਤੇ ਮੈਨੂੰ ਹੁੰਦਾ ਚੱਲ ਕੋਈ ਨਾ ਮੈਂ ਆਪਦੇ ਰੂਮ ਦੀ ਕਰ ਲੂੰ, ਚੱਲ ਕੋਈ ਨਾ ਕਰ ਲੂੰ। ਫਿਰ ਅੱਜ ਮੈਂ ਕਿਹਾ ਨਹੀਂ, ਅੱਜ ਦਾ ਦਿਨ ਨਹੀਂ ਲੰਘਾਉਣਾ ਹੈਗਾ, ਡਸਟਿੰਗ ਕਰਨੀ ਹੀ ਕਰਨੀ ਹੈ। ਹੁਣ ਤਾਂ ਬੈੱਡ ਸ਼ੀਟ ਵੀ ਚੇਂਜ ਕਰਨ ਵਾਲੀ, ਦੋ ਦਿਨ ਠਹਿਰ ਕੇ ਬੈੱਡ ਸ਼ੀਟ ਚੇਂਜ ਕਰੂੰ। ਮੈਂ ਚਲੋ ਦੋ ਦਿਨ ਹੋਰ ਲੰਘ ਜਾਣ ਅਤੇ ਇਕੱਲੀ ਡਸਟਿੰਗ ਕਰ ਦਿੰਦੇ ਹਾਂ। ਕਰ ਰਹੀ ਸੀ ਇਕੱਲੀ ਡਸਟਿੰਗ। ਉਸ ਤੋਂ ਬਾਅਦ ਫਿਰ ਅਸੀਂ ਜਾਣਾ ਸੀ ਕਿਤੇ ਅਤੇ ਕੁਛ ਕੰਮ ਇੱਦਾਂ ਅੱਜ ਸੀ। ਇਹ ਨਹੀਂ ਹੈਗਾ ਕਿਤੇ ਜਾਣਾ ਨਾ ਸਵੇਰੇ ਕੰਮ ਨਾ ਕਰੋ, ਕੰਮ ਵੀ ਕਰਕੇ ਜਾਣੇ ਪੈਂਦੇ ਨੇ, ਕੰਮਾਂ ਦੀ ਵੀ ਪਲੈਨਿੰਗ ਚੱਲਦੀ ਰਹਿੰਦੀ ਹੈ। ਘਰ ਦੇ ਕੰਮਾਂ ਵਿੱਚ ਇਹੀ ਹੁੰਦਾ ਕਿ ਆਪਾਂ ਦੇਖੋ ਪਲੈਨਿੰਗ ਕਰਨੀ ਵੀ ਸਿੱਖਦੇ ਹਾਂ, ਪ੍ਰੈਪਰੇਸ਼ਨ ਕਰਨੀ ਵੀ ਸਿੱਖਦੇ ਹਾਂ, ਘਰ ਨੂੰ ਔਰਗਨਾਈਜ਼ ਕਰਨਾ ਵੀ ਸਿੱਖਦੇ ਹਾਂ, ਬਹੁਤ ਕੁਛ ਚੱਲਦਾ ਘਰ ਵਿੱਚ। ਅਤੇ ਡਸਟਿੰਗ ਕਰਨ ਤੋਂ ਬਾਅਦ ਮੈਂ ਅੱਜ ਇੱਥੇ ਨਾ ਆਹ ਵਾਸ਼ ਬੇਸਿਨ ਦੇ ਪਿੱਛੇ ਮਾਈਕਾ ਲੱਗਿਆ, ਦੇਖੋ ਪਾਣੀ ਨਾਲ ਕਿਵੇਂ ਵਾਈਟ ਵਾਈਟ ਹੋਇਆ ਪਿਆ। ਇੱਥੇ ਓਇਲ ਵਾਲੀ ਚੀਜ਼ ਤੋਂ ਬਿਨਾਂ, ਗਰੀਸ ਵਾਲੀ ਚੀਜ਼ ਤੋਂ ਬਿਨਾਂ ਕੁਛ ਨਹੀਂ ਕੰਮ ਕਰਦਾ, ਕੋਈ ਸਪਰੇਅ ਨਹੀਂ, ਕੁਛ ਨਹੀਂ। ਮਹੀਨੇ ਕੁ ਬਾਅਦ ਇਹ ਵਾਈਟ ਵਾਈਟ ਹੋ ਜਾਂਦਾ, ਇੱਕ ਵਾਰ ਤੁਸੀਂ ਸਹੀ ਕਰ ਦੋਗੇ, ਮਹੀਨੇ ਕੁ ਬਾਅਦ ਵਾਈਟ ਵਾਈਟ ਦਿਖਣ ਲੱਗ ਜਾਂਦਾ। ਇਹ 'ਤੇ ਮੈਂ ਅੱਜ ਕਰਦੀ ਹਾਂ ਪੋਲਿਸ਼, ਜਿਹੜੀ ਮੈਂ ਕੱਲ੍ਹ ਐਮਾਜ਼ੋਨ ਤੋਂ ਮੰਗਵਾਈ ਸੀ, ਬੀਸ ਵੈਕਸ, ਬੀਸ ਵੈਕਸ ਹੈ। ਅਤੇ ਇਹਨੂੰ ਮੈਂ ਥੋੜ੍ਹੀ ਥੋੜ੍ਹੀ ਇੱਦਾਂ ਇਹ ਲਗਾ ਦਾਂਗੇ, ਲਗਾ ਕੇ ਨਾ ਫਿਰ ਇਹਨੂੰ ਇੱਦਾਂ ਰੱਬ ਕਰਾਂਗੇ ਆਪਾਂ ਸਾਰੇ ਸਰਫੇਸ ਜਿੱਥੇ ਜਿੱਥੇ ਆਪਾਂ ਨੂੰ ਲੱਗਦਾ ਵੀ ਆਪਾਂ ਯੂਜ਼ ਕਰਨੀ ਇੱਕ ਪਾਣੀ ਦੇ ਦਾਗ ਨੇ ਹੈ ਨਾ, ਅਤੇ ਉੱਥੇ ਇੱਦਾਂ ਰੱਬ ਕਰ ਦਾਂਗੇ। ਉੱਪਰੋਂ ਫਿਰ ਮੈਂ ਇੱਕ ਕੱਪੜੇ ਨਾਲ ਵੀ ਅੱਛੀ ਤਰ੍ਹਾਂ ਰੱਬ ਕਰੂੰਗੀ, ਮਸਲੂੰਗੀ, ਸਾਰੇ ਸਪਰੈਡ ਵੀ ਕਰ ਦੂੰ ਕੱਪੜੇ ਨਾਲ। ਆਪਾਂ ਇਹਨੂੰ ਉਹ ਕਰਾਂਗੇ, ਇੱਕ ਦੋ ਮਿੰਟ ਲਈ ਰੱਬ ਕਰਾਂਗੇ, ਫਿਰ ਜਿਹੜੇ ਦਾਗ ਨੇ ਨਾ ਪਾਣੀ ਦੇ ਹਟ ਜਾਣਗੇ, ਮਾਈਕੇ ਵਿੱਚ ਚਮਕ ਆ ਜੂ। ਜਿਹੜੇ ਪਾਣੀ ਦੇ ਦਾਗ ਨੇ ਉਹ ਆਪਾਂ ਨੂੰ ਫਿਰ ਨਹੀਂ ਦਿਖਣੇ ਹੈਗੇ। ਇਹ ਤਾਂ ਪਹਿਲਾਂ ਮੈਂ ਫਿੰਗਰ ਨਾਲ ਰੱਬ ਕਰ ਰਹੀ ਹਾਂ ਸਾਰੇ, ਉਹਨੂੰ ਸਪਰੈਡ ਵੀ ਹੋ ਜੂਗੀ ਆਪਣੀ ਜਿਹੜੀ ਪੋਲਿਸ਼ ਹੈ, ਅਤੇ ਫਿਰ ਰੱਬ ਵੀ ਹੋ ਜੂ। ਫਿਰ ਕੁਛ ਕੱਪੜੇ ਨਾਲ ਮੈਂ ਉਹ ਕਰੂੰਗੀ। ਕੋਈ ਵੀ ਪੁਰਾਣਾ ਕੱਪੜਾ ਲੈ ਲਓ ਜਿਹੜਾ ਆਪਾਂ ਸੁੱਟ ਸਕੀਏ, ਥੋੜ੍ਹਾ ਜਿਹਾ ਪੀਸ ਕੱਪੜੇ ਦਾ, ਅਤੇ ਇਹਦੇ ਨਾਲ ਆਪਾਂ ਅੱਛੀ ਤਰ੍ਹਾਂ ਰੱਬ ਕਰ ਦਿੰਦੇ ਹਾਂ। ਬਹੁਤ ਵਧੀਆ ਰਿਜ਼ਲਟ ਮਿਲਿਆ ਮੈਨੂੰ। ਇਹ ਤੋਂ ਬਾਅਦ ਪਾਣੀ ਦੇ ਦਾਗ ਬਿਲਕੁਲ ਦਿਖੇ, ਸ਼ਾਈਨ ਵੀ ਆ ਗਈ। ਕੋਈ ਵੀ ਆਪਣਾ ਟੇਬਲ ਹੈ, ਕੋਈ ਪੁਰਾਣਾ ਹੋ ਜਾਂਦਾ, ਆਪਣੇ ਮਾਈਕੇ ਦੀ ਚਮਕ ਚਲੀ ਜਾਂਦੀ ਹੈ, ਲੱਕੜ ਦੀ ਚਮਕ ਚਲੀ ਜਾਂਦੀ ਹੈ ਨਾ, ਜਾਂ ਕੋਈ ਡਿਕੋਰ ਆਈਟਮਸ ਹੁੰਦੀਆਂ ਨੇ ਲੱਕੜ ਦੀਆਂ, ਵੁੱਡ ਦੀਆਂ, ਪੁਰਾਣੀਆਂ ਹੋ ਜਾਂਦੀਆਂ ਨੇ, ਆਪਾਂ ਸੋਚਦੇ ਹਾਂ ਪੁਰਾਣੀਆਂ ਚਮਕ ਨਹੀਂ ਰਹੀ, ਉਹਨਾਂ 'ਤੇ ਵੀ ਆਪਾਂ ਇਹ ਯੂਜ਼ ਕਰ ਸਕਦੇ। ਕੋਈ ਲੱਕੜ ਦੇ ਆਪਣੇ ਕੋਲ ਟਰੇਸ ਹੈਗੀਆਂ ਨੇ ਕਿਚਨ ਵਿੱਚ, ਇੱਕ ਲੱਕੜ ਦੇ ਬਾਊਲਸ ਹੁੰਦੇ ਨੇਗੇ, ਉਹਨਾਂ 'ਤੇ ਵੀ ਯੂਜ਼ ਕਰ ਸਕਦੇ ਹਾਂਗੇ। ਆਹ ਦੇਖੋ, ਪਾਣੀ ਦੇ ਦਾਗ ਹੁਣ ਨਹੀਂ ਦਿਖਦੇ ਜਿਵੇਂ ਪਹਿਲਾਂ ਵਾਈਟ ਵਾਈਟ ਦਿਖ ਰਹੇ ਸੀਗੇ। ਵੀਹ ਕੁ ਦਿਨਾਂ ਬਾਅਦ, ਮਹੀਨੇ ਕੁ ਬਾਅਦ ਯੂਜ਼ ਕਰਨੀ ਪੈਂਦੀ ਹੈ। ਵੈਸੇ ਹੁਣ ਮੈਂ ਫਸਟ ਟਾਈਮ ਕਰ ਰਹੀ ਹਾਂ, ਇਹ ਤੋਂ ਪਹਿਲਾਂ ਤਾਂ ਮੈਂ ਕੋਕੋਨਟ ਆਇਲ ਯੂਜ਼ ਕਰ ਲੈਂਦੀ ਹੁੰਦੀ ਸੀਗੀ, ਜਾਂ ਤੁਸੀਂ ਵੈਸਲੀਨ ਵੀ ਯੂਜ਼ ਕਰ ਸਕਦੇ ਹੋ। ਅਤੇ ਫਿਰ ਮੈਂ ਕਿਹਾ ਚਲੋ ਇਹ ਮੈਨੂੰ ਵੀਹ ਦਿਨਾਂ ਬਾਅਦ, ਮਹੀਨੇ ਬਾਅਦ ਇਹ ਚੀਜ਼ ਮੈਂ ਰਿਪੀਟ ਕਰਨੀ ਹੁੰਦੀ ਹੈ, ਫਿਰ ਇੱਕ ਪੋਲਿਸ਼ ਕਿਉਂ ਨਾ ਮੰਗਵਾ ਲਈਏ ਵੁੱਡ ਵਾਲੀ। ਪਾਣੀ ਦੇ ਦਾਗ ਹੁਣ ਬਿਲਕੁਲ ਵੀ ਨਹੀਂ ਦਿਖ ਰਹੇ ਹੈਗੇ। ਆਹ ਵਾਲੀ ਪੋਲਿਸ਼ ਹੈ, ਯੂਜ਼ ਕਰਨ ਤੋਂ ਬਾਅਦ ਹੀ ਮੈਂ ਤੁਹਾਡੇ ਨਾਲ ਇਹ ਦੇਖੋ ਤੁਹਾਨੂੰ ਦਿਖਾ ਰਹੀ ਹਾਂ। ਤੁਸੀਂ ਮੰਗਵਾਉਣਾ ਚਾਹੋ ਤਾਂ ਮੰਗਵਾ ਸਕਦੇ ਹੋ। ਐਮਾਜ਼ੋਨ ਤੋਂ ਮੈਂ ਔਡਰ ਕੀਤੀ ਸੀ, ਵਨ ਸਿਕਸਟੀ ਟੂ ਰੁਪੀਸ ਦੀ ਛੋਟੀ ਜਿਹੀ ਇੱਕ ਡੱਬੀ ਆਈ ਹੈ। ਅੱਛਾ ਲੱਗਣ ਲੱਗ ਗਿਆ ਮਾਈਕਾ ਹੁਣ। ਅਤੇ ਇਹ ਵਾਲਾ ਕਲਿੱਪ ਕੱਲ੍ਹ ਕੱਲ੍ਹ ਦਾ ਇੱਕ ਦਿਨ ਪਹਿਲਾਂ ਦਾ, ਮੈਂ ਕੱਲ੍ਹ ਵਾਲੀ ਵੀਡੀਓ ਵਿੱਚ ਐਡ ਕਰਨਾ ਭੁੱਲ ਗਈ। ਮੈਂ ਪੌੜੀਆਂ ਦੇ ਨੀਚੋਂ ਨਾ ਇੱਥੇ ਸਾਡੇ ਰਾਤ ਵਾਲੇ ਜਿਹੜੇ ਹੁੰਦੇ ਨੇਗੇ ਬਲੈਂਕਟਸ ਐਂਡ ਪਿੱਲੋਸ, ਉਹ ਪਏ ਹੁੰਦੇ ਨੇ, ਅਤੇ ਇਹ ਮੈਂ ਇਹਦੀ ਕੱਲ੍ਹ ਸਫਾਈ ਕਰੀ ਸੀਗੀ। ਹਰ ਇੱਕ ਚੀਜ਼ ਦੀ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਸਫਾਈ ਜ਼ਰੂਰੀ ਹੋ ਜਾਂਦੀ ਆ। ਲੱਕੜ ਦੀ ਸਾਂਭ ਸੰਭਾਲ ਕਰਨੀ, ਇਹ ਨਹੀਂ ਹੈਗਾ ਜਿਹੜਾ ਆਪਾਂ ਖਾਨਾ ਯੂਜ਼ ਨਹੀਂ ਕਰਦੇ ਉਹਨੂੰ ਖੋਲ੍ਹੋ ਨਾ, ਦੇਖੋ ਨਾ। ਕਈ ਵਾਰ ਇਹੋ ਜਿਹੇ ਮੌਸਮ 'ਚ ਪਤਾ ਨਹੀਂ ਹੁੰਦਾ ਵਿੱਚੋਂ ਸਿਉਂਕ ਨੇ ਖਾਧਾ ਪਿਆ ਹੁੰਦਾ। ਇਸ ਲਈ ਹਰ ਇੱਕ ਚੀਜ਼ ਦੀ ਘਰ ਵਿੱਚ ਕੇਅਰ ਕਰਨੀ ਬਹੁਤ ਜ਼ਰੂਰੀ ਹੋ ਜਾਂਦੀ। ਟਾਈਮ ਟੂ ਟਾਈਮ ਉਹਨੂੰ ਖੋਲ੍ਹ ਕੇ ਦੇਖੋ, ਕੋਈ ਸਮਾਨ ਪਿਆ ਤੁਹਾਡਾ ਉਹ ਵੀ ਕੱਢੋ, ਸੈੱਟ ਕਰੋ, ਫਿਰ ਹੀ ਆਪਾਂ ਨੂੰ ਪਤਾ ਲੱਗਦਾ ਵੀ ਅੰਦਰ ਕੀ ਕੁਛ ਚੱਲ ਰਿਹਾ ਹੈਗਾ। ਪਹਿਲਾਂ ਮੈਂ ਨਾ ਇੱਥੇ ਮੇਰੀ ਸਲਾਹ ਨਹੀਂ ਸੀ ਵੀ ਚਲੋ ਇੱਥੇ ਕਿਹੜਾ ਡਸਟ ਜਾਂਦੀ, ਅੰਦਰ ਕੱਪੜਾ ਨਹੀਂ ਮਾਰਦੀ। ਫਿਰ ਮੈਂ ਕਿਹਾ ਚਲੋ ਬੈਗ ਜਿਹੇ ਪਏ ਸੀ ਅਤੇ ਐਕਸਟਰਾ ਕੁਛ ਲਗੇਜ ਬੈਗਸ ਪਏ ਸੀ ਖਾਲੀ, ਅਤੇ ਇਹ ਕੱਢ ਕੇ ਕੱਪੜਾ ਮਾਰ ਹੀ ਦਿੰਦੀ ਹਾਂ। ਕਾਫੀ ਟਾਈਮ ਤੋਂ ਬਾਅਦ ਮੈਂ ਸਫਾਈ ਕਰ ਰਹੀ ਹਾਂ ਅੱਜ, ਕਿਉਂਕਿ ਇਹ ਡੇਲੀ ਰੂਟੀਨ ਵਾਲਾ ਕੰਮ ਨਹੀਂ ਹੁੰਦਾ, ਪਰ ਹਾਂ ਆਪਾਂ ਨੂੰ ਕੁਛ ਮਹੀਨਿਆਂ ਬਾਅਦ ਸਫਾਈ ਕਰਨੀ ਪੈਂਦੀ ਹੈ। ਇੱਕ ਪਿਆ ਸੀ ਮੇਰਾ ਇੱਥੇ ਗਰੋਸਰੀ ਵਾਲਾ ਡੱਬਾ, ਅਤੇ ਉਹਦੇ ਵਿੱਚ ਮੈਂ ਐਕਸਟਰਾ ਗਰੋਸਰੀ ਰੱਖ ਲੈਂਦੀ, ਪਰ ਹੁਣ ਖਾਲੀ ਹੋਇਆ ਪਿਆ, ਇੱਕ ਦੋ ਚੀਜ਼ਾਂ ਹੀ ਨੇ ਬਸ ਉਹਦੇ ਵਿੱਚ। ਜੋ ਲੈ ਕੇ ਆਉਂਦੇ ਨਾ ਇੱਕ ਵਾਰ ਡੀ ਮਾਰਟ 'ਚੋਂ ਸਮਾਨ ਇਕੱਠਾ, ਅਤੇ ਉਦੋਂ ਕਾਫੀ ਜ਼ਿਆਦਾ ਰਾਸ਼ਨ ਹੋ ਜਾਂਦਾ, ਫਿਰ ਮੈਂ ਇਹ ਡੱਬਾ ਭਰ ਕੇ ਰੱਖ ਲੈਂਦੀ ਹੁੰਦੀ ਹਾਂ। ਸਾਰਾ ਕੁਛ ਪੈਂਟਰੀ ਵਾਲੀ ਕਬੜ 'ਚ ਡੰਪ ਨਹੀਂ ਕਰਦੀ, ਫਿਰ ਉੱਥੇ ਆਪਾਂ ਨੂੰ ਲੋੜਵੰਦ ਸਮਾਨ ਵੀ ਐਕਸਟਰਾ ਸਮਾਨ 'ਚ ਮਿਲਦਾ ਨਹੀਂ ਹੈਗਾ। ਫਿਰ ਮੈਂ ਐਕਸਟਰਾ ਇਹ ਡੱਬੇ 'ਚ ਪਾ ਕੇ ਰੱਖ ਲੈਂਦੀ ਹੁੰਦੀ ਹਾਂ।
ਤੇ ਅੱਜ ਦੀ ਵੀਡੀਓ ਦੁਬਾਰੇ ਮਾਰਨਿੰਗ ਦਾ ਹੀ ਮੇਰਾ ਇਹ ਬ੍ਰੇਕਫਾਸਟ ਆ। ਮੈਂ ਆਪਣਾ ਕਰ ਲਿਆ ਬ੍ਰੇਕਫਾਸਟ ਰੈਡੀ। ਪਨੀਰ ਪਨੀਰ ਪਿਆ ਸੀ ਫਰਿੱਜ ਵਿੱਚ, ਫਿਰ ਮੈਂ ਕਿਹਾ ਚਲੋ ਪਨੀਰ ਹੀ ਕੰਜ਼ਿਊਮ ਕਰੀਏ ਜਲਦੀ ਤੋਂ ਜਲਦੀ।
ਟਾਈਮ ਹੋ ਰਿਹਾ ਅੱਠ ਵਜੇ ਦਾ ਰਾਤ ਦਾ। ਅਸੀਂ ਇੰਨੇ ਜ਼ਿਆਦਾ ਬਿਜ਼ੀ ਹਾਂ, ਸਾਰਾ ਦਿਨ ਇੰਨਾ ਬਿਜ਼ੀ ਗਿਆ, ਇੰਨਾ ਬਿਜ਼ੀ ਗਿਆ ਸਾਰਾ ਦਿਨ, ਸਫ਼ਰ ਕਹਿ ਲਓ ਲੰਘਿਆ ਵੀ। ਸਵੇਰ ਅਸੀਂ ਸਾਢੇ ਨੌ ਵਜੇ ਘਰੋਂ ਚਲੇ ਗਏ ਸੀਗੇ, ਕਿਤੇ ਗਏ ਸੀਗੇ। ਆ ਕੇ ਅਸੀਂ ਘਰੇ ਸ਼ਾਮ ਨੂੰ ਆਏ ਹਾਂ, ਜਸਟ ਐਂ ਕਹਿ ਲਓ ਵੀ ਸਾਢੇ ਸੱਤ ਵਜੇ ਅਸੀਂ ਘਰੇ ਆਏ ਹਾਂ। ਘਰੇ ਅਸੀਂ ਕੁਛ ਸਮਾਨ ਉਤਾਰਨਾ ਸੀ, ਕੁਛ ਚੱਕਣਾ ਸੀਗਾ, ਤੇ ਉਹ ਚੱਕ ਕੇ ਹੁਣ ਅਸੀਂ ਪਹੁੰਚੇ ਹਾਂ ਮਾਨਸਾ ਵਾਲੇ ਦਵਿੰਦਰ ਇੱਕ ਸ਼ਾਪ ਤੇ, ਜੋ ਉਹਨਾਂ ਨੇ ਕੋਈ ਖੇਤੀ ਰਿਲੇਟਡ ਕੁਛ ਫਰਟੀਲਾਈਜ਼ਰ ਲੈਣਾ, ਉਹ ਲੈ ਰਹੇ ਨੇਗੇ। ਸ਼ਾਪਸ ਬੰਦ ਹੋਣ ਦਾ ਟਾਈਮ ਹੋ ਗਿਆ ਤੇ ਅਸੀਂ ਹੁਣ ਦੋ ਤਿੰਨ ਕੰਮ ਕਰਨ ਆਏ। ਫਿਰ ਮੈਨੂੰ ਵੀ ਨਾਲ ਲਿਆ, ਇਹ ਇੱਕ ਕੰਮ ਸਾਡੇ ਦੋਨਾਂ ਦਾ ਕਰਨ ਵਾਲਾ ਸੀਗਾ ਵੀ ਚਲੋ ਸਲਾਹ ਹੋ ਜਾਂਦੀ ਹੈ। ਫਿਰ ਕਹਿੰਦੇ ਤੂੰ ਵੀ ਨਾਲ ਆ ਜਾ। ਬਹੁਤ ਬਹੁਤ ਬਿਜ਼ੀ ਟਾਈਮ ਆ। ਜਿਸ ਦਿਨ ਘਰੋਂ ਬਾਹਰ ਜਾਂਦੇ ਆ, ਬਾਹਰਲੇ ਕੰਮ ਤਾਂ ਬਣ ਜਾਂਦੇ ਨੇ, ਪਰ ਲੇਡੀਜ਼ ਦੇ ਘਰ ਦੇ ਕੰਮ ਰਹਿ ਜਾਂਦੇ ਨੇ। ਮੇਰੇ ਵਾਲਾਂ ਦੇ ਬੁਰਾ ਹਾਲ ਹੋਇਆ ਪਿਆ, ਕੀ ਬਣਿਆ ਪਿਆ, ਤੇ ਘਰ ਦੇ ਸਾਰੇ ਕੰਮ ਰਹਿ ਜਾਂਦੇ ਨੇਗੇ, ਕੰਮ ਪਿੱਛੇ ਚਲੇ ਜਾਂਦੇ ਨੇ। ਸੋਚਦੇ ਤਾਂ ਉਹਨੇ ਵੀ ਅੱਜ ਆਹ ਕੰਮ ਕਰ ਲੂੰ, ਮੈਂ ਅੱਜ ਆਹ ਕਰ ਲੂੰ, ਹਨਾ, ਫਿਰ ਸਾਰੇ ਕੰਮ ਪਿੱਛੇ ਚਲੇ ਜਾਂਦੇ। ਅਗਲੇ ਦਿਨ ਫਿਰ ਇੰਨੀ ਭੱਜ ਦੌੜ ਹੁੰਦੀ। ਹੁਣ ਮੈਨੂੰ ਐਂ ਲੱਗਿਆ ਪਿਆ, ਹੁਣ ਮੇਰੇ ਦਿਮਾਗ 'ਚ ਨਾ ਕੰਮ ਚੱਲੀ ਜਾਂਦੇ ਨੇ, ਮੈਂ ਕੱਲ੍ਹ ਨੂੰ ਮੈਂ ਕੱਪੜੇ ਵੀ ਧੋਣੇ ਨੇ, ਕੱਲ੍ਹ ਨੂੰ ਮੈਂ ਬਾਥਰੂਮ ਵੀ ਡੀਪ ਕਲੀਨ ਕਰਨਾ, ਕੱਲ੍ਹ ਨੂੰ ਮੈਂ ਐਂ ਵੀ ਕਰਨਾ, ਕੱਲ੍ਹ ਨੂੰ ਐਂ ਵੀ ਕਰਨਾ। ਇੱਕ ਮੈਂ ਅੱਜ ਆਉਂਦੇ ਆਉਂਦੇ ਰਸਤੇ 'ਚ ਮਿਰਚਾਂ ਲਿਆਈ, ਹਰੀਆਂ ਮਿਰਚਾਂ ਅਚਾਰ ਵਾਲੀਆਂ, ਬੜੇ ਸੋਹਣੀਆਂ ਲੱਗੇ ਮੈਨੂੰ। ਅਸੀਂ ਰੁਕੇ ਇੱਕ ਜਗ੍ਹਾ, ਮਿਰਚਾਂ ਬੜੀਆਂ ਸੋਹਣੀਆਂ ਸੀਗੀਆਂ। ਮੈਂ ਅੱਧਾ ਕਿਲੋ ਮਿਰਚਾਂ ਲੈ ਲਈਆਂ। ਮੈਨੂੰ ਦਵਿੰਦਰ ਕਹਿੰਦੇ ਕੀ ਕਰਨੇ ਨੇ ਅਚਾਰ? ਮੈਂ ਹੁਣ ਮਿਰਚਾਂ ਦਾ ਬਣਿਆ ਬਣਾਇਆ ਲਿਆਂਦਾ ਤਾਂ ਹੈਗਾ, ਇਹਨਾਂ ਨੂੰ ਖਤਮ ਹੋ ਰਿਹਾ ਸੀ। ਫਿਰ ਇੱਕ ਦਿਨ ਚਲੋ ਮਾਨਸਾ ਤੋਂ ਲੈ ਕੇ ਥੋੜ੍ਹਾ ਜਿਹਾ। ਕਹਿੰਦਾ ਆਪਣੇ ਕਿਹੜਾ ਅਚਾਰ ਲੱਗਦਾ, ਕੀ ਕਰਨਾ? ਮੈਂ ਕਿਹਾ ਨਹੀਂ, ਮੈਂ ਅਚਾਰ ਪਾਉਂਗੀ। ਮੇਰੇ ਕੋਲ ਨਾ ਮਸਾਲਾ ਪਿਆ, ਅੱਜ ਮੈਂ ਥੋੜ੍ਹੀ ਜਿਹੀ ਪੈਂਟਰੀ ਸਫਾਈ ਕਰੀ ਸੀ, ਮਸਾਲਾ ਮਿਲਿਆ ਮੈਨੂੰ ਇੱਕ ਡੱਬੇ ਵਿੱਚ, ਤੇ ਮੈਂ ਕਿਹਾ ਚਲੋ ਅੱਧਾ ਕਿਲੋ ਮਿਰਚਾਂ ਲੈ ਲਓ, ਵੀ ਜਿਹੜੇ ਮਸਾਲਾ ਪਿਆ ਆਪਣੇ ਕੰਮ ਆ ਜਾਊਗਾ। ਮਿਰਚਾਂ ਦਾ ਮਸਾਲਾ ਉਹ ਬਣਿਆ ਪਿਆ, ਮਸਾਲਾ ਮਿਕਸ ਕਰਿਆ ਪਿਆ, ਬਸ ਉਹ ਮਿਰਚਾਂ ਧੋ ਕੇ, ਸੁਕਾ ਕੇ, ਕੱਟ ਕੇ, ਚੀਰ ਪਾ ਕੇ ਉਹਨਾਂ 'ਚ ਮਸਾਲਾ ਹੀ ਪਾਉਣਾ। ਫਿਰ ਕੱਲ੍ਹ ਨੂੰ ਉਹ ਪਾਉਂਗੀ ਮਿਰਚਾਂ ਦਾ ਅਚਾਰ। ਰਾਤ ਨੂੰ ਧੋ ਕੇ ਧਰ ਦੂੰਗੀ ਮਿਰਚਾਂ, ਕੱਲ੍ਹ ਨੂੰ ਸਵੇਰੇ ਪਾਉਂਗੀ ਅਚਾਰ। ਤੇ ਹੁਣ ਅਸੀਂ ਕਰਦੇ ਇੱਕ ਦੋ ਮਾਨਸਾ ਵਾਲੇ ਕੰਮ। ਬਹੁਤ ਬਹੁਤ ਜ਼ਿਆਦਾ ਬਿਜ਼ੀ ਟਾਈਮ ਚੱਲ ਰਿਹਾ। ਐਂ ਕਹਿ ਲਓ ਵੀ ਘਰੇ ਬੈਠਣ ਦਾ ਤਾਂ ਟਾਈਮ ਹੈ ਹੀ ਨਹੀਂਗਾ। ਜੇ ਘਰੇ ਬਹਿੰਦੇ ਹਾਂ, ਮੈਂ ਰਹਿੰਦੀ ਹਾਂ ਘਰੇ ਵਿੱਚ ਜੇ ਇੱਕ ਅੱਧਾ ਦਿਨ, ਤਾਂ ਬਸ ਫਿਰ ਘਰ ਦੇ ਕੰਮ ਕੰਮਾਂ ਵੱਲ ਸੁਰਤੀ ਰਹਿੰਦੀ ਵੀ ਆਹ ਵੀ ਕਰ ਲਈ, ਆਹ ਵੀ ਕਰ ਲਈ, ਆਹ ਵੀ ਕਰ ਲਈ, ਹੈ ਨਾ ਜੀ। ਚਲੋ ਜੀ, ਆ ਰਹੇ ਦਵਿੰਦਰ, ਕਰੀਏ ਆਪਦੇ ਕੰਮ ਧੰਦੇ, ਫਟਾਫਟ ਚੱਲੀਏ ਘਰੇ। ਭੁੱਖ ਇੰਨੀ ਜ਼ਿਆਦਾ ਲੱਗੀ ਸੀ। ਡਿਨਰ ਮੈਂ ਆਪਦਾ ਕਾਰ 'ਚ ਕੀਤਾ। ਮੈਂ ਘਰੋਂ ਆਉਂਦੀ ਹੋਈ ਇੱਕ ਐਪਲ ਚੱਕ ਲਈ ਸੀਗੀ ਤੇ ਇੱਕ ਪਨੀਰ ਦਾ ਪੀਸ। ਸੋਚਿਆ ਸੀ ਦਹੀਂ ਲੈ ਲੂੰਗੀ ਥੋੜ੍ਹੀ, ਫਿਰ ਮੈਂ ਪਨੀਰ ਦਾ ਪੀਸ ਲੈ ਲਿਆ। ਦਵਿੰਦਰ ਨੇ ਮੰਮੀ ਨੂੰ ਘਰੇ ਫੋਨ ਕਰਤਾ ਸੀ ਐਗ ਬੋਇਲ ਕਰ ਦਿਓ, ਐਗ ਬੋਇਲ ਕਰਤੇ। ਇਹਨਾਂ ਨੇ ਆਪਦੇ ਐਗ ਖਾ ਲਏ, ਮੈਂ ਐਪਲ ਤੇ ਥੋੜ੍ਹਾ ਜਿਹਾ ਪਨੀਰ ਦਾ ਪੀਸ ਖਾ ਲਿਆ। ਇਹ ਕਾਰ 'ਚ ਆਉਂਦੇ ਆਉਂਦੇ ਦੋਨਾਂ ਨੇ ਅਸੀਂ ਖਾਧਾ। ਇਹ ਸਾਡਾ ਹੋ ਗਿਆ ਡਿਨਰ। ਤੇ
ਅੱਜ ਕੁਛ ਮੈਂ ਚਾਰ ਪੋਟਸ ਲਏ ਸੀਗੇ, ਬਹੁਤ ਮੈਨੂੰ ਸੋਹਣੇ ਲੱਗੇ। ਕੁਛ ਮੈਨੂੰ ਡਿਫਰੈਂਟ ਜਿਹੀ ਚੀਜ਼ ਲੱਗੇ ਨਾ, ਅਲੱਗ ਜਿਹੀ, ਉਹ ਮੈਂ ਖਰੀਦਦੀ ਹੁੰਦੀ ਹਾਂ। ਇੱਕ ਲਿਆ ਵਾਲਾ ਕੱਛੂ ਪਲਾਂਟਰ ਨੇ ਸਾਰੇ, ਉਹ ਤੁਸੀਂ ਯੂਜ਼ ਜਿਵੇਂ ਮਰਜ਼ੀ ਕਰ ਲਓ ਆਪਣੀ ਨੀਡ ਅਕੋਰਡਿੰਗ, ਹੈ ਨਾ। ਇਹਨਾਂ ਵਿੱਚ ਤੁਸੀਂ ਰੀਅਲ ਪਲਾਂਟਸ ਵੀ ਲਗਾ ਸਕਦੇ ਹੋ, ਆਰਟੀਫਿਸ਼ੀਅਲ ਪਲਾਂਟਸ ਵੀ ਲਗਾ ਸਕਦੇ ਹੋ। ਕੋਈ ਆਰਟੀਫਿਸ਼ੀਅਲ ਪਲਾਂਟਸ ਜੇ ਆਪਾਂ ਨੂੰ ਕਿਤੇ ਸਸਤਾ ਮਿਲ ਰਿਹਾ ਪਰ ਸੋਹਣਾ ਹੁੰਦਾ, ਪਰ ਉਹ ਨਿਚਲਾ ਪੋਟ ਪਲਾਸਟਿਕ ਦਾ ਨਹੀਂ ਵਧੀਆ ਹੁੰਦਾ। ਉਹ ਪੋਟ ਤੁਸੀਂ ਪਲਾਸਟਿਕ ਦਾ ਵਿੱਚੋਂ ਕੱਢ ਦਿਓ, ਇਕੱਲੇ ਉੱਪਰੋਂ ਉੱਪਰੋਂ ਤੁਸੀਂ ਕੱਟ ਕੇ ਤੁਸੀਂ ਇੱਦਾਂ ਮਿੱਟੀ ਵਿੱਚ ਪਾ ਕੇ ਵੀ ਲਗਾ ਸਕਦੇ ਹੋਗੇ। ਜੇ ਆਪਾਂ ਨੂੰ ਕੋਈ ਪਲਾਂਟ ਹੈ, ਕਈ ਤਾਂ ਰੀਅਲ ਪਲਾਂਟਸ ਬਹੁਤ ਮਹਿੰਗੇ ਹੁੰਦੇ ਨੇ, ਕਈ ਸਸਤੇ ਵੀ ਮਿਲ ਜਾਂਦੇ ਹੁੰਦੇ ਨੇ।
ਇਹ ਪੋਟ ਮੈਨੂੰ ਬੜੇ ਸੋਹਣੇ ਲੱਗੇ, ਡਿਫਰੈਂਟ ਜਿਹੀ ਸ਼ੇਪ, ਇੱਕ ਕਲਰ ਵਾਈਜ਼ ਵੀ ਬੜੇ ਅੱਛੇ ਲੱਗੇ। ਸੋ ਅੱਜ ਮੈਂ ਖਰੀਦੇ ਸੀ, ਮੈਂ ਚੱਲ ਤੁਹਾਡੇ ਨਾਲ ਸ਼ੇਅਰ ਕਰ ਲੈਂਦੀ ਹਾਂ। ਅਤੇ ਹੁਣ ਸੀ ਰਾਤ ਦਾ ਟਾਈਮ, ਸਵਾ ਦਸ ਦਾ ਇਹ ਟਾਈਮ ਸੀਗਾ। ਦਵਿੰਦਰ ਵੀ ਨਹਾ ਚੁੱਕੀ ਸੀ, ਮੈਂ ਵੀ ਨਹਾ ਚੁੱਕੀ ਸੀ। ਫਿਰ ਸਾਰੇ ਕੱਪੜੇ ਅੰਦਰੋਂ ਇਕੱਠੇ ਕਰਕੇ ਮੈਂ ਕਿਹਾ ਚਲੋ ਮਸ਼ੀਨ ਵਿੱਚ ਲੋਡ ਕਰਦਾ, ਫਿਰ ਮਾਰਨਿੰਗ ਵਿੱਚ ਨਾ ਮੇਰਾ ਕੰਮ ਈਜ਼ੀ ਹੋ ਜੂ। ਕੱਲ੍ਹ ਨੂੰ ਮੇਰੇ ਬਹੁਤ ਜ਼ਿਆਦਾ ਕੰਮ ਨੇ, ਜਿਵੇਂ ਅਸੀਂ ਅੱਜ ਬਾਹਰ ਚਲੇ ਗਏ, ਕੰਮ ਇੰਨੇ ਇਕੱਠੇ ਹੋ ਗਏ ਮੇਰੇ, ਇੰਨੇ ਇਕੱਠੇ ਹੋ ਗਏ ਇੱਕ ਦਿਨ ਘਰੋਂ ਜਾਣ ਨਾਲ ਬਹੁਤ ਜ਼ਿਆਦਾ ਕੰਮ ਇਕੱਠੇ ਹੋ ਜਾਂਦੇ ਇੱਕ ਦਿਨ ਆਪਾਂ ਘਰੋਂ ਚੱਲ ਜਾਈਏ ਨਾ, ਕਿਉਂਕਿ ਫਿਰ ਕੱਪੜੇ ਮੈਂ ਅੱਜ ਧੋਣੇ ਸੀ, ਪਰ ਹੁਣ ਮੇਰੇ ਕੰਮ ਕੱਲ੍ਹ 'ਤੇ ਚਲੇ ਗਏ, ਕੁਛ ਹੋਰ ਵੀ ਕੰਮ ਸਾਫ਼ ਸਫਾਈ ਦੇ ਮੇਰੇ ਕੱਲ੍ਹ 'ਤੇ ਚਲੇ ਗਏ। ਕੱਲ੍ਹ ਨੂੰ ਕਾਫੀ ਜ਼ਿਆਦਾ ਮੈਨੂੰ ਕੰਮ ਨੇ। ਫਿਰ ਇਹ ਸੋਚ ਇਸ ਕਰਕੇ ਮੈਂ ਸੋਚਿਆ ਚਲੋ ਮਸ਼ੀਨ 'ਚ ਫੁੱਲੀ 'ਚ ਕੱਪੜੇ ਪਾ ਦਿੰਦੇ, ਸਵੇਰੇ ਆਪਾਂ ਕੱਢਾਂਗੇ ਅਤੇ ਸੁੱਕਣੇ ਪਾ ਦਾਂਗੇ, ਕੰਮ ਆਪਣਾ ਸੌਖਾ ਹੋ ਜਾਊਗਾ ਨਾ, ਸੈਮੀ ਉੱਤੇ ਗੇੜੇ ਨਹੀਂ ਮਾਰਨੇ ਪੈਣਗੇ, ਕੋਲੇ ਖੜ੍ਹਨਾ ਨਹੀਂ ਪਊਗਾ। ਅਤੇ ਕੱਪੜੇ ਲੋਡ ਕਰ ਦੂੰਗੀ, ਲਿਕੁਇਡ ਵੀ ਪਾ ਦੂੰਗੀ, ਟਾਈਮਰ ਵੀ ਲਗਾ ਦੂੰਗੀ ਮਸ਼ੀਨ ਦਾ। ਸਵੇਰੇ ਉੱਠਾਂਗੇ ਤਾਂ ਕੱਪੜੇ ਸੁੱਕੇ ਪਏ ਹੋਣਗੇ, ਧੋਤੇ ਪਏ ਹੋਣਗੇ, ਸੁੱਕੇ ਪਏ ਹੋਣਗੇ, ਜਸਟ ਤਾਰ 'ਤੇ ਆਪਾਂ ਪਾਉਣੇ ਨੇ। ਇਹਦਾ ਟਾਈਮਰ ਕਰ ਦੂੰਗੀ ਸੈੱਟ। ਹੁਣ ਇਸ ਤਰ੍ਹਾਂ ਕਦੇ ਕਦੇ ਨਾ ਐਂ ਹੁੰਦਾ ਕਿਤੇ ਆਪਾਂ ਨੂੰ ਜਲਦੀ ਆ, ਆਪਾਂ ਬਿਜ਼ੀ ਆ, ਤਾਂ ਫੁੱਲੀ ਮਸ਼ੀਨ ਦਾ ਫਿਰ ਬਹੁਤ ਸੁੱਖ ਹੋ ਜਾਂਦਾ। ਫਿਰ ਉਦੋਂ ਐਂ ਹੁੰਦਾ ਵੀ ਠੀਕ ਆ, ਆਪਣੇ ਆਪ ਨੂੰ ਬਹੁਤ ਬਲੈਸਡ ਫੀਲ ਕਰਦੇ ਵੀ ਚਲੋ ਆਹ ਚੀਜ਼ ਆਪਣੇ ਕੋਲ ਹੈਗੀ ਆ, ਆਪਾਂ ਇਹਦਾ ਫਾਇਦਾ ਲੈ ਸਕਦੇ ਹਾਂ ਨਾ। ਇਹ ਚੀਜ਼ਾਂ ਸਾਧਨ ਸੁੱਖ ਵਾਸਤੇ ਹੀ ਹੁੰਦੇ ਜਾਂ ਕਿ ਆਪਣੀ ਬਿਜ਼ੀ ਲਾਈਫ ਵਿੱਚ ਆਪਾਂ ਥੋੜ੍ਹਾ ਜਿਹਾ ਕੰਮ ਈਜ਼ੀ ਤਰੀਕੇ ਨਾਲ, ਸੌਖੇ ਤਰੀਕੇ ਨਾਲ ਕਰ ਸਕੀਏ, ਆਪਣੇ ਆਪ ਨੂੰ ਸੌਖਾ ਰੱਖ ਸਕੀਏ, ਹੈ ਨਾ। ਕੰਮ ਵੀ ਕਰਨੇ ਨੇ ਪਰ ਉਹ ਆਪਾਂ ਈਜ਼ੀਲੀ ਕਰ ਸਕੀਏ। ਸੋ ਲਿਕੁਇਡ ਪਾਤਾ, ਟਾਈਮਰ ਲਗਾ ਕੇ ਇੱਕ ਵਾਰ ਚੈੱਕ ਕਰ ਲੂੰਗੀ ਦੁਬਾਰੇ, ਫੰਕਸ਼ਨ ਵਗੈਰਾ ਸਹੀ ਲੱਗੇ ਸਾਰਾ ਕੁਛ। ਸੋ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ।